ਮੇਰਾ ਨਾਮ ਹੀ ਗੁਰਵਿੰਦਰ ਸਿੰਘ ਹੈ ਜੀ ਇਹ ਨੰਨਾ ਲੱਗਿਆ ਯੂਨੀਵਰਸਿਟੀ ਵਰਗੇ ਸਕੇਲ ਕਿੜੀ ਕਿੜੀ ਮੰਗ ਲੈਵਲ ਦਾ ਹੈ ਕਿ ਇਹਦੇ ਵਿੱਚ ਸਾਡੀਆਂ ਜਿਹੜੀਆਂ ਦੋ ਮੀੜ ਮੰਗਾਂ ਕਿ ਇਹਦੇ ਜਿਹੜਾ 7% ਰੂਰਲ ਏਰੀਆ 3% ਬਾਰਡਰ ਏਰੀਆ ਤੇ 2% ਜਿਹੜਾ 9084 ਦੇ ਵਿਕਟਮ ਪਰਿਵਾਰ ਆ ਉਹਨਾਂ ਨੂੰ ਟੋਟਲ ਜਿਹੜਾ 12% ਜਿਹੜਾ ਕੋਟਾ ਐਡਮਿਸ਼ਨ ਦੇ ਵਿੱਚ ਮਿਲਦਾ ਸੀ ਉਹ ਜਿਹੜਾ ਪਿਛਲੇ ਕਈ ਜਿਹੜਾ ਦੋ ਤਿੰਨ ਨੋਟੀਫਿਕੇਸ਼ਨਾਂ ਦੇ ਰਾਹੀਂ ਥੋੜਾ ਥੋੜਾ ਕਰਕੇ ਸਰਕਾਰ ਵੱਲੋਂ ਖਤਮ ਕਰ ਦਿੱਤਾ ਗਿਆ ਸਾਡੀ ਇਹ ਮੰਗ ਹੈ ਕਿ ਜਿਹੜਾ ਰੂਰਲ ਏਰੀਆ ਦਾ ਕੋਟਾ ਵਾ ਉਹਨੂੰ ਐਡੀਸ਼ਨਲ ਸੀਟਾਂ ਦੇ ਰਾਹੀਂ ਬਹਾਲ ਕੀਤਾ ਜਾਵੇ ਦੂਸਰੀ ਸਾਡੀ ਮੰਗ ਇਹ ਆ ਕਿ ਦੇਖੋ ਇੱਕ ਸਰਕਾਰੀ ਯੂਨੀਵਰਸਿਟੀ ਆ ਸਰਕਾਰ ਦਾ ਫਰਜ਼ ਹੈ ਕਿ ਉਹਨੇ ਆਪਣੇ ਬੱਚਿਆਂ ਨੂੰ ਆਪਣੇ ਸਟੇਟ ਦੇ ਬੱਚਿਆਂ ਨੂੰ ਆਪਣੇ ਰਾਜ ਦੇ ਬੱਚਿਆਂ ਨੂੰ ਇੱਕ ਹਾਈਅਰ ਐਜੂਕੇਸ਼ਨ ਪ੍ਰੋਵਾਈਡ ਕਰਨੀ ਹੈ ਪਰ ਇਥੋਂ ਦੀ ਯੂਨੀਵਰਸਿਟੀ ਨੇ ਜਿਹੜਾ ਲਗਾਤਾਰ ਫੀਸਾਂ ਦੇ ਵਿੱਚ ਵਾਧਾ ਕੀਤਾ ਜਾ ਰਿਹਾ ਵਾ ਹਰ ਸਾਲ ਜਿਹੜੀ 5% ਫੀਸ ਵਧਾਈ ਜਾਂਦੀ ਹੈ ਇੱਕ ਹੀ ਸਟੇਟ ਦੇ ਵਿੱਚ ਇੱਕ ਹੀ ਸਟੇਟ ਦੇ ਵਿੱਚ ਦੋ ਯੂਨੀਵਰਸਿਟੀਆਂ ਚੱਲ ਰਹੀਆਂ ਵਾ ਪਟਿਆਲਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ ਗਰਨਾਲਕ ਦੀ ਹੋਈ ਯੂਨੀਵਰਸਿਟੀ ਅੰਮ੍ਰਿਤਸਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਜਿਹੜੇ ਕੋਰਸ ਦੀ ਫੀਸ 25000 ਆ ਰਹੀਆ ਉਸੇ ਕੋਰਸ ਦੀ ਫੀਸ ਗਰਨਾਲਕ ਦੇ ਯੂਨੀਵਰਸਿਟੀ ਦੇ ਵਿੱਚ ਜਿਹੜੀ ਆ 60 ਤੋਂ 70000 ਰੁਪਈਆ ਦਾ ਸਾਡੀ ਮੰਗ ਹੈ ਵੀ ਇੰਨਾ ਅੰਤਰ ਕਿਉਂ ਆ ਸਾਡੀ ਮੰਗ ਹੈ ਕਿ ਜਿਹੜਾ 5% ਵਾਧਾ ਇਸ ਸਾਲ ਹੋਇਆ ਉਹਨੂੰ ਵਾਪਸ ਲਿਆ ਜਾਵੇ ਇਹਨਾਂ ਦੋ ਮੰਗਾਂ ਨੂੰ ਲੈ ਕੇ ਅਸੀਂ ਪਿਛਲੇ 4 ਦਿਨਾਂ ਤੋਂ ਕੋਹੜਪੜਤਾਲ ਤੇ ਮੇਟੀਆਂ ਹਾਂ ਕੋਈ ਤੋਂ ਫੋਨ ਆਇਆ ਕੋਈ ਗੱਲਬਾ ਪਰ ਅੱਜ ਕੀ ਹੋਇਆ ਕਿ ਅੱਜ ਇੱਥੇ ਜਿਹੜੇ ਹਾਈਅਰ ਐਜੂਕੇਸ਼ਨ ਮਿਨਿਸਟਰ ਨੇ ਰੋਲ ਮੈਂਸ ਉਹ ਆਏ ਹੋਏ ਨੇ ਕੱਲ ਦੇ ਪਰ ਉਹ ਸਾਡਾ ਉਹਨਾਂ ਨੂੰ ਕੋਈ ਕੇਰਨ ਦਾ ਪ੍ਰੋਗਰਾਮ ਵੀ ਨਹੀਂ ਹੈਗਾ ਪਰ ਉਹ ਪ੍ਰੈਸ਼ਰਾਈਜ਼ ਜਿਵੇਂ ਹੁੰਦਾ ਹੈ ਕਿ ਪ੍ਰੈਸ਼ਰ ਹੁੰਦਾ ਹੁਣ ਇਸਪੀ ਵੈਸਟ ਦਾ ਸਾਨੂੰ ਕਾਲ ਆਈ ਸੀ ਉਹਨਾਂ ਨੇ ਕਹਿਣਾ ਕਿ ਜੇ ਤੁਸੀਂ ਕੁਝ ਸਮੇਂ ਤੱਕ ਧਰਨਾ ਨਹੀਂ ਢੋਲੇ ਤਾਂ ਕਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਅਸੀਂ ਵੀ ਕਹਿ ਬੀ ਠੀਕ ਹੈ ਜੇ ਕਾਨੂੰਨ ਨੂੰ ਲੱਗਦਾ ਕਿ ਅਸੀਂ ਕੁਝ ਗਲਤ ਕਰ ਰਹੇ ਹਾਂ ਤੇ ਜੋ ਵੀ ਕਾਰਵਾਈ ਬਣਦੀ ਹੈ ਅਸੀਂ ਚੱਲਣ ਨੂੰ ਠੀਕ ਹੈ ਸਤਿ ਸ਼੍ਰੀ ਅਕਾਲ ਉਹ ਹੋਰ ਵੀ ਤੁਹਾਨੂੰ ਕੋਈ ਸੱਖਿਆ ਦਿੱਤੀ ਹੈ ਕੱਲ ਧਰਨਾ ਇਧਰ ਉਧਰ ਕਰਨ ਬਾਰੇ ਕੋਈ ਨਹੀਂ ਜੀ ਕੱਲ ਇਹ ਸਾਨੂੰ ਇੱਕ بار-बार ਇਹ ਕਿਹਾ ਜਾ ਰਿਹਾ ਕਿ ਤੁਸੀਂ ਕੱਲ 4 ਵਜੇ ਤੱਕ ਜਿਹੜਾ ਵਾ ਆਪਣਾ ਧਰਨਾ ਕਿਤੇ ਹੋਰ ਸ਼ਿਫਟ ਕਰ ਲਓ ਕਿਉਂਕਿ ਉਹਦਾ ਸਿੱਧਾ ਸਿੱਧਾ ਕਾਰਨ ਹੈ ਵੀ ਮੰਤਰੀ ਸਾਹਿਬ ਦਾ ਪ੍ਰੋਗਰਾਮ ਹੋ ਜੇ ਪਰ ਐਸੀ ਵੀ ਤੁਸੀਂ ਦੇ ਕਿਤੇ ਨਹੀਂ ਉਸ ਦਾ ਨਾ ਕੋਈ ਸੀਪੀ ਸਾਹਿਬ ਨੇ ਕੋਈ ਪੱਤਾ ਪੁੱਤਾ ਦੱਦ ਕਰ ਹਾਂ ਜੀ ਉਹਨਾਂ ਨੇ ਕੋਈ 383 ਧਾਰਾ ਦਾ ਉਹ ਕਹਿ ਰਹੇ ਸੀ ਕਿ ਬਣਦੀ ਕਾਰਵਾਈ ਨੂੰ ਕੋਈ ਸਰ ਉਹ ਮੌਜੂਦਾ ਦੇ ਅਫਸਰ ਨੇ ਉਹਨਾਂ ਦੀ ਡਿਊਟੀ ਲਾਉਣ ਕਰਨਾ ਜਿਹਨਾਂ ਨੂੰ ਲੱਗਦਾ ਸੀ ਗਲਤ ਕਰ ਰਹੇ ਤੇ ਉਹ ਬੇਸ਼ੱਕ ਸਾਡੇ ਤੇ ਜਦੋਂ ਤੇ ਜਿਹੜਾ ਸਮਾਂ ਕੋ ਤਾਂ ਖਜਾੜੀ ਰਹੇਗਾ ਭਾਈ ਇਹ ਸਰ ਜਿੰਨਾ ਜਰ ਮੰਗਾ ਸਾਨੂੰ ਨਹੀਂ ਸਾਡੀਆਂ ਮਨਜ਼ੂਰ ਹੰਨੀਆਂ ਲਿਖਤੀ ਰੂਪ ਦੇ ਵਿੱਚ ਨਹੀਂ ਮਿਲਦੀਆਂ ਨੋਟੀਫਿਕੇਸ਼ਨ ਜਾਰੀ ਨਹੀਂ ਜਿੰਨਾ ਅੜਨ ਮਿੱਤੇ ਸਮਝੀ ਅਸੀਂ ਤੇ ਅੱਜ ਨਹੀਂ ਕੋ ਖੜਤਾਲ ਦੇ ਬੈਠੇ ਰਹਾਂਗੇ ਇਹਨੂੰ ਸੰਘਰਸ਼ ਨੂੰ ਜਿਹੜਾ ਅੱਗੇ ਹੋਰ ਤੇਜ ਕਰਾਈ ਚੱਣਗੇ ਅੜਨ ਮਿੱਤੇ ਸਮਝੀ ਭਾਈ ਆਪਣਾ ਨਾਮ ਲਓ ਜਸਕਰਨ ਸਿੰਘ ਹਾਂਜੀ ਸਰ ਸਈ ਧਰਨੇ ਦੇ ਪਿੱਛੇ ਜ ਆਪਣੀਆਂ ਮੰਗਾਂ ਲੈ ਕੇ ਤਾਂ ਕੋ ਪੁਸ਼ਤੀ ਕੋਈ ਆਈ ਹੈ ਤੇ ਕੀ ਕਿਹਾ ਗਿਆ ਕੋ ਚਲੇਗਾ ਅ ਵੈਸੇ ਤਾਂ ਇਹ ਸਾਨੂੰ ਪਿਛਲੇ ਜਦੋਂ ਤੋਂ ਵੀ ਅਸੀਂ ਕੋ ਖੜਤਾਲ ਸ਼ੁਰੂ ਕੀਤਾ ਪੁਲਿਸ ਦਾ ਸਾਨੂੰ ਸਹਯੋਦਿਆ ਕਾਫੀ ਅੱਛੇ ਢੰਗ ਨਾਲ ਸਾਡੇ ਨਾਲ ਕੋਆਪਰੇਟ ਕਰਕੇ ਚੱਲਦੇ ਰਹਾ ਪਰ ਹੋਣਾ ਐਸ ਐਚਓ ਮੈਡਮ ਆਈ ਸੀ ਉਹਨਾਂ ਨੇ ਏਸੀਪੀ ਨਾਲ ਗੱਲ ਕਰਾਈ ਜਿਹੜੀ ਸਾਡੀ ਏਸੀਪੀ ਸਾਨੂੰ ਧਰਨਾ ਚੱਕਣ ਲਈ ਕਹਿ ਰਿਹਾ ਕੱਲ 4 ਵਜੇ ਤੱਕ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਕੋਈ ਇੱਥੇ ਪ੍ਰੋਬਲਮ ਨਹੀਂ ਕ੍ਰੀਏਟ ਕਰ ਰਹੇ ਕੋਈ ਲਾਅ ਆਰਡਰ ਵੀ ਅਸੀਂ ਸਥਿਤੀ ਨੂੰ ਬਗਾਦੀ ਰਹਾ ਰਸਤਾ ਵੀ ਇੱਕ ਅਸੀਂ ਬੰਦ ਕੀਤਾ ਦੂਜਾ ਅਸੀਂ ਖੁੱਲਾ ਛੱਡਿਆ ਕੋਈ ਪ੍ਰੋਬਲਮ ਨਹੀਂ ਆ ਰਹੀ ਕਿਸੇ ਨੂੰ ਤੇ ਉਹ ਕਹਿ ਰਹੇ ਆ ਵੀ ਅਸੀਂ ਤੁਹਾਡੇ ਤੇ ਬੰਦ ਕਰ ਦੇ ਕਰਾਂਗੇ ਜਿੱਥੇ ਤੁਸੀਂ ਪਹੁੰਚ ਚੁੱਕੇ ਹੋ ਕੋਈ ਕਿਹੜੇ ਪਰਚੇ ਦੀ ਗੱਲ ਕੀਤੀ ਕੋਈ 383 ਤਾਰਾ ਕਹਿੰਦੇ ਆ ਜੀ ਕੋਈ ਉਹ ਲਾ ਕੇ ਉਹਦੇ ਤਹਿਤ ਤੁਹਾਨੂੰ ਅੰਦਰ ਕਰਾਂਗੇ ਅਸੀਂ ਅਸੀਂ ਉਹਨਾਂ ਨਾਲ ਕਿਹਾ ਵੀ ਜੇ ਤੁਸੀਂ ਇੱਥੇ ਆ ਸਕਦੇ ਹੋ ਆ ਜਾਓ ਅਸੀਂ ਧਰਨਾ ਨਹੀਂ ਦੀ ਇੱਥੋਂ ਕਰਨਾ ਡਰੋਨ ਦੀ ਕੋਸ਼ਿਸ਼ ਕੀਤੀ ਡਰੋਨ ਦੀ ਕੋਸ਼ਿਸ਼ ਕੀਤੀ ਆ ਜੀ ਕਾਰਨ ਕਾਦੀ ਗਲਤ ਕਰਨਾ ਕਿਉਂ ਉਹ ਕਾਰਨ ਦੇਖੋ ਜੀ ਹਾਇਰ ਐਜੂਕੇਸ਼ਨ ਮਨਿਸਟਰ ਜਿਹੜੇ ਹਰਜੋਤਨਾ ਸੋ ਯੂਨੀਵਰਸਿਟੀ ਆਏ ਕੋਈ ਉਹਨਾਂ ਦਾ ਕੱਲ ਪ੍ਰੋਗਰਾਮ ਸਾਡਾ ਕੋਈ ਉਹਨਾਂ ਨੂੰ ਘੇਰਨ ਦਾ ਪ੍ਰੋਗਰਾਮ ਨਹੀਂ ਕੋਈ ਉਹਨਾਂ ਦੇ ਸਾਡੇ ਕੰਮ ਵਿੱਚ ਵਿਘਨ ਪਾਉਣ ਦਾ ਸਾਡਾ ਕੋਈ ਪ੍ਰੋਗਰਾਮ ਨਹੀਂ ਅਸੀਂ ਆਪਕਸਾਈਡ ਤੇ ਬੱਥੇ ਹੋ ਸਾਇਦ ਦਾ ਕੋਈ ਪੋਲੀਟੀਕਲ ਪ੍ਰੈਸ਼ਰ ਹੋਵੇ ਉਹਨਾਂ ਤੋਂ ਤਾਂ ਕਹਿ ਰਹੇ ਹਾਂ ਪਰ ਅਸੀਂ ਨਹੀਂ ਧਰਨਣ ਚੱਕਾਂਗੇ ਕਿਉਂਕਿ ਆਕੇ ਜੇ ਅਜ਼ਾਦੀ ਕਰਦੇ ਕੀ ਕਰ ਸਕਦਾ ਕੋਈ ਨਾ ਜੋ ਜ਼ਬਰਦਸਤੀ ਕਰਦੇ ਆਗੇ ਅਸੀਂ ਜੋ ਵੀ ਸਾਡੇ ਤੋਂ ਲਾਅ ਐਂਡ ਆਰਡਰ ਦੇ ਵਿੱਚ ਰਹਿ ਕੇ ਹੋਊਗਾ ਉਹ ਅਸੀਂ ਕਰਾਂਗੇ ਜੀ ਠੀਕ ਹੈ